ਚਲੋ। ਹਾਂ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਹੁਣ ਮੈਂ ਵੀਡੀਓ ਪਾਉਣ ਲੱਗਾ ਤੁਹਾਡੇ ਲਈ, ਲਾਸਟ ਸਰਦੀ ਦੇ ਕੱਪੜੇ ਲੈ ਕੇ ਆਇਆ ਵਾਂ। ਜਿਹੜਾ ਮਹੀਨਾ 2 ਮਹੀਨੇ ਰਹਿ ਗਏ ਨੇ, ਆਪਣੇ ਮਜ਼ੇ ਨਾਲ ਲੈ ਲਓ ਤੇ ਸੇਲ ਲਾਉਣ ਜਾ ਰਿਹਾ ਮੈਂ। ਰੇਟ ਵੀ ਇਹੋ ਜਿਹਾ ਕਿਤੇ ਨਹੀਂ ਜੇ ਮਿਲਣਾ, ਚਾਹੇ ਸਾਂਭ ਸਾਂਭ ਕੇ ਤੁਸੀਂ ਰੱਖ ਲਿਓ ਤੇ ਅਗਲੀ ਵਾਰੀ ਪਾ ਲਿਓ, ਇੰਨੇ ਸਸਤੇ। ਜਿੱਥੇ ਤੁਸੀਂ ਇੱਕ ਲੈਣਾ, ਉੱਥੇ ਤੁਸੀਂ ਅੱਜ ਤੁਹਾਨੂੰ, ਜਿੱਥੇ ਤੁਸੀਂ ਸੂਟ ਇੱਕ ਲੈਣਾ, ਉਹਦੇ ਰੇਟ ਦੇ ਵਿੱਚ ਇੱਥੇ ਤੁਹਾਨੂੰ ਤਿੰਨ ਸੂਟ ਮਿਲ ਜਾਣੇ ਨੇ। ਇੰਨੇ ਕੁ ਵਧੀਆ ਆਫਰ ਤੇ ਇੰਨਾ ਕੁ ਵਧੀਆ ਰੇਟ ਦਾਂਗੇ। ਸਾਡੀ ਮਾਹੀ ਜੀ ਬੜਾ ਸੇਲ ਲਾਉਣ ਲੱਗੀ ਹੈ ਤੇ ਹੁਣ ਮਾਹੀ ਜੀ ਦੀ ਫਰਮਾਇਸ਼ ਉੱਤੇ ਸੇਲ ਲਾਉਣ ਲੱਗੇ ਆ ਆਪਾਂ। ਤੇ ਲਾ ਦਈਏ ਮਾਹੀ ਜੀ? ਬੋਲ ਲੈ ਮਾੜਾ ਮੋਟਾ।
ਹਾਂਜੀ, ਹਾਂਜੀ।
ਹਾਂ, ਫਿਰ ਬੋਲ ਨਾ, ਬੋਲੇਂਗੀ ਤਾਂ ਹੀ ਲਾਵਾਂਗੇ। ਚਲੋ ਜੀ, ਹੁਣ ਆਪਾਂ ਲੱਗੇ ਸੇਲ ਲਾਣ, ਬੜੇ ਬੜੇ ਵਧੀਆ ਸੂਟ ਹੈ। ਪਹਿਲਾਂ ਮੈਂ ਸੂਟ ਖੋਲ ਕੇ ਦਿਖਾ ਦਾਂ, ਤੁਸੀਂ ਕਹਿਣਾ ਖਰੇ ਇਦਾਂ ਹੀ ਹੈ। ਕੁਆਲਿਟੀ ਦਾ ਤੇ ਮੁਲਤਾਨੀ ਕਲੈਕਸ਼ਨ ਇੱਕ ਨੰਬਰ ਜਾਂਦਾ ਹੈ ਜਿੱਥੇ ਮਰਜ਼ੀ। ਆਹ ਥੋੜਾ ਅਸੀਂ ਲੋਕਾਂ ਵਾਂਗੂ ਪਾਈ ਜਾਂਦੇ ਆ 250-250 ਰੁਪਏ ਦਾ ਸੂਟ, ਇਹ ਉਹ ਕੰਮ ਨਹੀਂ ਹੈਗਾ। ਕੁਆਲਿਟੀਆਂ ਦੇ ਕੱਪੜੇ 5 ਮੀਟਰ ਮਿਲਣ ਵਾਲਾ, ਪਿਓਰ ਪਸ਼ਮੀਨਾ ਦਾ ਰਹਿਣ ਵਾਲਾ ਆ। ਰੇਟ ਦੱਸਾਂ ਫਿਰ? ਦੱਸਾਂ ਰੇਟ?
ਹਾਂਜੀ, ਦੱਸ ਦਿਓ।
ਕਿੰਨਾ? ਦੱਸ, ਛੇਤੀ ਬੋਲ, ਕਿੰਨਾ ਦਈਏ?
500।
ਲਓ ਜੀ ਲਓ, ਆਪਾਂ ਮਾਹੀ ਜੀ ਦੀ ਫਰਮਾਇਸ਼ ਦੇ ਉੱਤੇ 450 ਰੁਪਏ ਦਾ ਸੂਟ ਦੇਵਾਂਗੇ। ਤੇ ਇਹਦੇ ਚ ਹੁਣ ਮੈਂ 450 ਦੇ ਵਿੱਚ ਦਿਖਾਣਾ ਤੁਹਾਨੂੰ ਰੰਗ। ਆ ਚੱਕੋ, ਸਕਰੀਨਸ਼ਾਟ ਮਾਰ ਲਿਓ ਹੁਣ, ਸਕਰੀਨਸ਼ਾਟ ਮਾਰ ਲਿਓ ਤੇ ਆਪਣਾ WhatsApp ਤੇ ਆਪਣਾ ਸਕਰੀਨ ਉੱਤੇ ਦਿੱਤੇ ਨੰਬਰ ਦੇ ਉੱਤੇ ਤੁਸੀਂ ਆਰਡਰ ਕਰ ਸਕਦੇ ਹੋ। ਇਸੇ ਕਰਕੇ ਮੈਂ ਅੱਜ YouTube ਉੱਤੇ ਵੀਡੀਓ ਪਾਈ ਹੈ ਤੇ ਆਪਣਾ ਤੁਸੀਂ ਲਿੰਕ ਖੋਲੋ ਤੇ ਸਿਰਫ ਤੇ ਸਿਰਫ 450 ਰੁਪਏ ਦੇ ਵਿੱਚ ਸੂਟ ਲਵੋ। ਐ ਲਓ, ਜਿਹੜਾ 8-800 ਰੁਪਏ ਦਾ ਸੂਟ ਵੀ ਵੇਚਦੇ ਸੀ ਮੈਚਿੰਗ ਦੇ ਨਾਲ, ਤੇ ਆ ਵੀ ਤੁਹਾਨੂੰ ਕੀ ਰੇਟ 'ਚ ਦੇਵਾਂਗੇ?
450।
ਹਾਂ, ਸਿੱਖ ਗਈ ਹੈ ਤੂੰ ਕੰਮ, ਸਿਆਣੀ ਹੋ ਗਈ ਹੈ ਅੱਗੇ ਨਾਲੋਂ। ਆ ਲਓ, 450 ਰੁਪਏ ਦਾ ਸੂਟ ਤੇ ਨਾਲ ਮੈਚਿੰਗ ਤੇ ਪੂਰੇ ਫੁੱਲ ਸ਼ੁੱਲ ਦੁਪੱਟੇ ਦੇ ਨਾਲ। ਐ ਲਓ ਚੱਕੋ, ਇਹ ਆ ਵੀ ਸੂਟ ਆਪਾਂ ਦਿੰਦੇ ਸੀ 700-800 ਰੁਪਏ ਦਾ, ਮੈਚਿੰਗ ਦੇ ਨਾਲ ਆ। ਇਹ ਵੀ ਤੁਹਾਨੂੰ ਦੇ ਦਾਂਗੇ ਆਪਾਂ ਕਿੰਨੇ ਦਾ? ਕਿੰਨੇ ਦੇਣਾ?
450।
ਓ ਵੈਰੀ ਗੁੱਡ। ਆ ਚੱਕੋ, 450 ਰੁਪਏ ਦਾ ਸੂਟ ਦੇ ਦਾਂਗੇ, 450 ਦਾ। ਰੰਗ ਵੇਖ ਲਓ, ਜੇਕਰ ਨਹੀਂ ਰੰਗ ਸਮਝ ਚ ਆਂਦੇ, ਸਾਡੇ ਦਿੱਤੇ ਹੋਏ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਮੈਂ, ਕੰਟੈਕਟ ਕਰ ਸਕਦੇ ਹੋ, ਸਕਰੀਨਸ਼ਾਟ ਮਾਰ ਲਓ, ਉਹ ਆਪਾਂ ਦੁਬਾਰਾ ਤੁਹਾਨੂੰ ਫੋਟੋ ਖਿੱਚ ਕੇ ਭੇਜ ਦਾਂਗੇ ਆਪਾਂ। ਐ ਲਓ, ਇਹਦੇ ਵਿੱਚ ਆ ਲਓ, ਚੱਕੋ, 450 ਰੁਪਏ ਦਾ ਵਿੱਚ। ਐ ਲਓ, 450 ਦਾ। ਹੋਰ ਦਿਖਾ ਦਿਓ, ਇਹਦੇ ਚ ਹੈਗਾ ਤੇ ਮਟੀਰੀਅਲ ਹੋਰ ਦਿਖਾ ਦਿਓ। ਹਾਂ, ਇਹ ਵੀ ਖੜਾ। ਲਓ ਜੀ ਲਓ, 450 ਰੁਪਏ ਦੇ ਵਿੱਚ ਪਿਓਰ ਪਸ਼ਮੀਨਾ, ਪਿਓਰ ਪਸ਼ਮੀਨਾ ਆਲ ਓਵਰ ਤੇ ਨਾਲ ਦਿਆਂਗੇ ਪਿਓਰ ਦਾ ਦੁਪੱਟਾ। ਹੋਲਸੇਲਰਾਂ ਕੋਲ ਰੇਟ ਪਤਾ ਕਰ ਲਿਓ ਕਿੰਨੇ ਦਾ ਆਂਦਾ ਆ। ਹੋਲਸੇਲਰਾਂ ਨੂੰ ਨਾ ਸਕਰੀਨਸ਼ਾਟ ਪਾ ਕੇ ਭੇਜ ਦਿਓ ਕਿ ਕਿੰਨੇ ਦਾ ਸੂਟ ਹੈ, ਠੀਕ ਹੈ। ਆ ਲਓ, 450 ਰੁਪਏ ਦਾ। ਰੰਗ ਦਿਖਾ ਕਿੰਨੇ ਨੇ। ਆ ਲਓ ਜੀ, ਰੰਗ ਕਿੰਨੇ ਰਹਿ ਗਏ ਨੇ? ਇੱਕ ਦੋ ਰਹਿ ਗਿਆ ਹੋਣਾ। ਦਿਖਾ ਕਿੰਨੇ ਨੇ।
ਮੂੰਹ।
ਕੋਈ ਨਹੀਂ, ਕੋਈ ਨਹੀਂ, ਅਗਲੀ ਵੀਡੀਓ 'ਚ ਆਪਾਂ ਪਾਉਂਦੇ ਹਾਂ। ਐ ਲਓ, 450 ਰੁਪਏ ਦਾ ਸੂਟ ਚੱਕੋ। ਹੁਣ ਤੁਹਾਨੂੰ ਅਗਲੀਆਂ ਚੀਜ਼ਾਂ ਮੈਂ ਦਿਖਾਨਾ ਵਾਂ ਜਲਦੀ। 450 ਰੁਪਏ ਦੇ ਵਿੱਚ ਨਾਲ ਅਸੀਂ ਆਪਣੇ ਬਜ਼ੁਰਗਾਂ ਦਾ ਵੀ ਧਿਆਨ ਰੱਖਣੇ ਹੁੰਦੇ ਆ। ਐ ਲਓ ਚੱਕੋ, ਬਜ਼ੁਰਗਾਂ ਦੇ ਲਈ ਨਾਲ ਸ਼ਾਲ। ਕਿੰਨੇ ਦਾ? ਬੋਲਿਆ ਕਰੋ ਯਾਰ, ਕਿੰਨੇ ਦਾ? 450 ਦਾ। ਤੁਸੀਂ ਵੀ ਲੱਗਦਾ ਬੋਂਦਲੇ ਫਿਰਦੇ ਹੋ। 450, 450, ਚੱਕੋ, ਸਕਰੀਨਸ਼ਾਟ ਮਾਰੋ। ਐ ਲਓ ਫੜੋ, ਇੱਕ ਹੋਰ ਦਿਆਂ ਮੈਂ। ਓਏ ਹੋਏ ਹੋਏ, ਇਹ ਤਾਂ ਕਿੰਨੇ ਦਾ ਹੈ?
ਮੈਨੂੰ ਲੱਗਦਾ ਸੂਟ ਈ ਮਹਿੰਗਾ ਯਾਰ।
ਬੰਦ ਕਰ ਲਾ।
ਓਏ ਹੋਏ, ਇਹ ਤੇ 1000 ਰੁਪਏ ਦਾ ਸੂਟ ਏ। ਓ ਯਾਰ ਲੋ ਚੱਕੋ, 550 ਰੁਪਏ ਦਾ ਸੂਟ, ਘੇਰੇ ਤੇ ਵਰਕ ਦੇਖ ਲਓ, ਪਿਓਰ ਪਸ਼ਮੀਨੇ ਦਾ, ਨਾਲ ਦੁਪੱਟਾ ਦਿਆਂਗੇ ਸ਼ਿਫੋਨ ਦਾ, 550 ਰੁਪਏ ਦੇ ਵਿੱਚ ਸੂਟ। ਸਕਰੀਨਸ਼ਾਟ ਮਾਰੋ ਤੇ ਆਪਣੀਆਂ ਮਾਵਾਂ ਲਈ ਗਿਫਟ ਕਰ ਦਿਓ ਜੇ ਅਸੀਸਾਂ ਲੈਣੀਆਂ ਨੇ। ਮੈਂ ਤੇ ਆਪਣੀ ਅਸੀਸ ਜੋਗਾ ਰੇਟ ਕਰਤਾ ਘੱਟ, ਤੇ ਤੁਸੀਂ ਵੀ ਹੁਣ ਲੈ ਲਓ ਆਪਣੀਆਂ ਅਸੀਸਾਂ ਤੇ ਸਿਰਫ ਤੇ ਸਿਰਫ 550 ਰੁਪਏ ਦੇ ਵਿੱਚ ਤੁਹਾਨੂੰ ਦੇ ਦਿਆਂਗੇ ਆਪਾਂ ਸੂਟ। ਆਹ ਚੱਕੋ ਤੇ ਐ ਲੋ ਜੀ, ਐ ਲੋ। ਪਿਓਰ ਦੁਪੱਟਾ ਪ੍ਰਿੰਟਡ ਦੇ ਨਾਲ ਤੁਹਾਨੂੰ ਦੇ ਦਿਆਂਗੇ ਆਪਾਂ ਸੂਟ। ਸਿਰਫ ਤੇ ਸਿਰਫ ਜੇਕਰ ਰੇਟ ਸੁਣਾਵਾਂ, ਰੇਟ ਸਿਰਫ ਤੇ ਸਿਰਫ 600 ਰੁਪਏ ਦਾ। 600 ਰੁਪਏ ਦਾ ਤਾਂ ਕਿਉਂਕਿ ਦੁਪੱਟਾ ਨਾਲ ਪ੍ਰਿੰਟਡ ਏ, ਉਹ ਦੁਪੱਟਾ ਸੀ ਪਲੇਨ, ਇਹ ਦੁਪੱਟਾ ਪ੍ਰਿੰਟਡ। ਰੇਟ ਜਿੱਥੇ ਮਰਜ਼ੀ ਪਤਾ ਕਰ ਲਓ, ਹੋਲਸੇਲਰਾਂ ਨੂੰ ਪਾ ਦਿਓ ਵੀਡੀਓ ਤੇ ਉਹਨਾਂ ਨੂੰ ਪਾ ਦਿਓ ਸਕਰੀਨਸ਼ਾਟ, ਕੀ ਰੇਟ ਤੁਹਾਨੂੰ ਦਿੰਦੇ ਨੇ। ਕਢਾਈ ਦੇ ਨਾਲ ਪਿਓਰ ਪਸ਼ਮੀਨਾ ਦੇ ਨਾਲ ਪ੍ਰਿੰਟਡ ਫੁੱਲ ਪਿਓਰ ਦਾ ਦੁਪੱਟਾ। ਦੁਪੱਟਾ ਵੀ ਜੇਕਰ ਆਪਾਂ ਪੂਰੇ ਰਾਜਪੁਰੇ ਤੇ ਸੁੱਟ ਦਈਏ ਨਾ, ਰਾਜਪੁਰਾ ਲੁੱਕ ਜਾਏਗਾ, ਐਡਾ ਵੱਡਾ ਦੁਪੱਟਾ ਆ, ਠੀਕ ਏ। ਆ ਚੱਕੋ, ਸਿਰਫ ਤੇ ਸਿਰਫ 600 ਰੁਪਏ ਦਾ ਸੂਟ। ਰੰਗ ਦਿਖਾ ਦਾਂ ਤੁਹਾਨੂੰ, ਸਕਰੀਨਸ਼ਾਟ ਮਾਰ ਲਓ, ਆਪਣੀਆਂ ਬਜ਼ੁਰਗਾਂ ਲਈ ਕਰ ਦਿਓ ਖੁਸ਼, ਦੇ ਦਿਓ ਗਿਫਟ ਛੇਤੀ ਛੇਤੀ। ਹੁਣ ਅਗਲੀ ਚੀਜ਼ ਦਿਖਾਵਾਂ ਤੁਹਾਨੂੰ ਮੈਂ, ਇਹ ਲਓ, ਇਦਾਂ ਦੇ ਸੌਦੇ ਰਹਿ ਗਏ ਨੇ ਮੇਰੇ ਕੋਲ। ਡਿਜੀਟਲ ਦੀ ਵੈਲਵਟ, ਆ ਚੱਕੋ, ਡਿਜੀਟਲ ਦੀ ਵੈਲਵਟ ਗ੍ਰੀਨ ਦੇ ਨਾਲ ਸਟੋਲ ਚੱਕੋ, ਸਿਰਫ ਤੇ ਸਿਰਫ ਰੇਟ ਰਹੇਗਾ, ਬੰਦ ਕਰ, ਰੇਟ ਰਹੇਗਾ ਸਿਰਫ ਤੇ ਸਿਰਫ ਇਦਾਂ ਦੇ ਡਿਜੀਟਲ ਪ੍ਰਿੰਟ ਦੇ ਨਾਲ ਦੁਪੱਟੇ। ਤੇ ਆ ਲਓ, ਰੇਟ ਸਿਰਫ ਤੇ ਸਿਰਫ ਇਹਦਾ ਰਹਿਣ ਵਾਲਾ ਆ 700 ਰੁਪਏ ਦਾ। ਕਿੰਨੇ ਦਾ? 700 ਦਾ। ਲੋ ਜੀ ਲੋ, ਵੈਲਵਟ ਪੂਰੀ ਵਰਕ ਦੇ ਨਾਲ ਵੈਲਵਟ, ਨਾਲ ਸਲਵਾਰ ਦੇਖ ਲਓ ਰਿਓਨ ਦੀ, ਤੇ ਨਾਲ ਤੁਹਾਨੂੰ ਦਿਆਂਗੇ stole multi velvet, multi velvet ਦਾ ਨਾਲ ਦਿਆਂਗੇ ਸਟੋਲ। ਤੇ ਜੇ ਰੇਟ ਸੁਣੋ ਤੇ ਰੇਟ ਤੁਸੀਂ ਸੁਣ ਕੇ ਹੋ ਜਾਓਗੇ ਹੈਰਾਨ। ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਆਪਾਂ ਪੂਰਾ 1000 ਰੁਪਈਆ ਲੈਣਾ ਸੂਟ ਦਾ। ਤੇ ਪਤਾ ਕਰ ਲਿਓ, 2500 ਦਾ ਘੱਟ ਨਹੀਂ ਹੈਗਾ ਸੂਟ, ਪੂਰੇ 1000 ਰੁਪਏ ਦੇ ਵਿੱਚ ਵੈਲਵਟ ਦੇ ਦਿਆਂਗੇ ਤੁਹਾਨੂੰ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਹੋਰ ਵੀ ਦਿਖਾਨਾ, ਮਾਲੋ ਮਾਲ ਕਰ ਦਿਆਂਗੇ। ਇਹ ਚੱਕੋ, ਕਸ਼ਮੀਰੀ ਵਰਕ ਦੇ ਨਾਲ ਸੂਟ। ਆ ਲਓ ਜੀ, ਆ ਲਓ, ਲਓ ਜੀ, ਆ ਲਓ, ਕਸ਼ਮੀਰੀ ਵਰਕ ਦੇ ਨਾਲ ਸੂਟ। ਮਾਹੀ ਜੀ ਦਾ ਹੈਗਾ ਜਨਮ ਦਿਨ, ਉਹਦੇ ਉੱਤੇ ਲਾਈਆਂ ਅਸੀਂ ਆਫਰਾਂ। ਸਿਰਫ ਤੇ ਸਿਰਫ ਇਹ ਸੂਟ ਦੇ ਦਾਂਗੇ ਅਸੀਂ ਤੁਹਾਨੂੰ, ਇਹ ਸੂਟ ਦੇ ਦਾਂਗੇ ਸਿਰਫ ਤੇ ਸਿਰਫ ਅਸੀਂ 700 ਰੁਪਏ ਦਾ, ਕਿਉਂਕਿ ਜਨਮ ਦਿਨ ਸਾਡੀ ਮਾਹੀ ਦਾ। ਬਹੁਤ ਸੇਵਾ ਕਰਦੀ ਵਿਚਾਰੀ, ਸਵੇਰ ਤੋਂ ਆ ਕੇ ਸ਼ਾਮ ਤੱਕ ਕੰਮ ਇੰਨਾ ਕਰਦੀ, ਮੈਂ ਵੀ ਨਹੀਂ ਕਰਦਾ। ਆ ਚੱਕੋ, ਆ ਲਓ, ਆ ਲਓ। ਅਸੀਂ ਮਨੋਰੰਜਨ ਵੀ ਨਾਲ ਕਰਾਉਂਦੇ ਹੁੰਦੇ ਆਪਣੇ ਬੰਦਿਆਂ ਦਾ। ਆ ਲਓ ਜੀ, ਆ ਲਓ, ਵਰਕ ਦੇ ਨਾਲ ਸੂਟ ਸਾਰਾ ਕਸ਼ਮੀਰੀ ਨਾਲ ਤੁਹਾਨੂੰ ਸਿਰਫ ਤੇ ਸਿਰਫ ਰੇਟ ਦਾਂਗੇ 700 ਰੁਪਏ ਦਾ। ਮਿਲਦਾ ਲੈ ਆਇਓ, ਨਹੀਂ ਮਿਲਦਾ ਮੁਲਤਾਨੀ ਕਲੈਕਸ਼ਨ ਤੁਹਾਡਾ ਭਰਾ ਬੈਠਾ ਆ, ਮੰਨੂ ਮੁਲਤਾਨੀ ਬੈਠਾ ਹੈ, ਧੱਕ ਪਾ ਦਿਆਂਗੇ ਆਫਰਾਂ ਦੀ, ਐਡੀ ਨਹੀਂ ਕੋਈ ਗੱਲ ਹੈਗੀ। ਆ ਲਓ, ਲੋ ਜੀ ਲੋ, ਚੱਕੋ। ਸ਼ਿਮਰ ਦੇ ਨਾਲ ਪਿਓਰ ਪਸ਼ਮੀਨਾ, ਸ਼ਿਮਰ ਦਾ ਸੂਟ ਰਹਿਣ ਵਾਲਾ ਹੈ। ਬਾਜੂ ਤੇ ਵਰਕ, ਸਲਵਾਰ ਵੀ ਤੁਹਾਨੂੰ ਪਸ਼ਮੀਨਾ 'ਚ ਮਿਲਣ ਵਾਲੀ। ਜੇ ਸ਼ਾਲ ਦੀ ਗੱਲ ਕਰਾਂ ਤੇ ਸ਼ਾਲ ਵੀ ਧੱਕਦਾਰ। ਇਹ ਲਓ, ਸ਼ਾਲ ਵੀ ਐਡਾ ਵੱਡਾ, ਪੂਰਾ Rajpura ਲੁੱਕ ਜਾਏਗਾ ਜੇ ਉੱਤੇ ਦੇ ਦਈਏ ਤੇ। ਇਹ ਚੱਕੋ, ਕਲਰ ਆਪਸ਼ਨ ਦੇਖ ਲਓ, ਪੀਚ, ਗੁਲਾਬੀ ਆ ਜਾਏਗਾ, ਇਹਦੇ 'ਚ ਤੁਹਾਨੂੰ ਮਿਲ ਜਾਏਗਾ ਗ੍ਰੇ। ਛੇਤੀ ਛੇਤੀ ਕਰ ਲਓ ਆਰਡਰ। ਰੇਟ ਸੁਣਾ ਦਾਂ, ਸੁਣਾ ਦਾਂ ਰੇਟ? ਉਹ ਰਹਿਣ ਦੋ, ਲੜਾਈ ਹੋ ਜਾਣੀ ਹੈ। ਚਲੋ ਸੁਣਾ ਹੀ ਦੇਣਾ। ਸਿਰਫ ਤੇ ਸਿਰਫ ਇਹ ਸੂਟ ਦੇ ਦਾਂਗੇ ਆਪਾਂ ਤੁਹਾਨੂੰ 800 ਰੁਪਏ ਦਾ। 800 ਰੁਪਏ ਦੇ ਵਿੱਚ ਸੂਟ ਲੈ ਜਾਓ, ਲੜਾਈ ਨਾ ਕਰਿਓ, ਮਤਲਬ ਉਹਨੇ ਕਿਹਾ ਮੈਂ ਲੈਣਾ, ਮੈਂ ਲੈਣਾ, ਦੇ ਦਾਂਗੇ।
ਚਲੋ ਜੀ। ਚੱਲ ਰਹੀ ਹੈ।
ਹਾਂਜੀ, ਲੋ ਜੀ ਲੋ, ਪਿਓਰ ਪਸ਼ਮੀਨਾ ਦੇ ਉੱਤੇ ਬੜਾ ਹੀ ਸੋਹਣਾ ਬੁਟੀਕ ਦਾ ਆਰਟੀਕਲ ਤੇ ਕੰਪਨੀ ਦਾ ਸੂਟ, 2150 ਰੁਪਏ ਦੀ MRP rate ਹੈ, 2150 ਰੁਪਏ। ਸਿਰਫ ਤੇ ਸਿਰਫ ਇਹ ਸੂਟ ਆਪਾਂ ਦੇਣਾ ਆ 1250 ਰੁਪਏ ਦਾ, ਪਿਓਰ ਪਸ਼ਮੀਨਾ ਦੀ ਸਲਵਾਰ। ਇਸ ਵਾਰ ਨਹੀਂ ਪਾਣਾ ਤੇ ਅਗਲੀ ਵਾਰੀ ਪਾ ਲਿਓ, ਇਸ ਰੇਟ 'ਚ ਸੂਟ ਨਹੀਂ ਮਿਲਣਾ। ਮੈਂ ਵਾਰ-ਵਾਰ ਕਹਿ ਰਿਹਾ, ਇਸ ਭਾਅ 'ਚ ਸੂਟ ਨਹੀਂ ਮਿਲਣਾ। ਸਿਰਫ ਤੇ ਸਿਰਫ ਇਹ ਵੀ ਮੇਰਾ ਮੂਡ ਦੀ ਗੱਲ ਹੁੰਦੀ ਹੈ, ਮੇਰਾ ਮੂਡ ਅੱਜ ਬਹੁਤ ਵਧੀਆ ਚੱਲ ਰਿਹਾ, ਇਸੇ ਕਰਕੇ ਦੇ ਰਿਹਾ। ਇੱਧਰ ਦੇਖੋ, ਬੜੇ ਸੋਹਣੀ ਕਲੈਕਸ਼ਨ ਦੇ ਨਾਲ ਕਲਰ ਵੀ ਬੜੇ ਬੜੇ ਪਿਆਰੇ, ਬਹੁਤ ਸੋਹਣੇ ਕਲਰ ਦਿਆਂਗੇ। ਤੇ ਇਹ ਲਓ, ਆਫਟਰ ਸਟਿਚਿੰਗ ਇਦਾਂ ਦਾ ਸੂਟ ਬਣਨ ਵਾਲਾ, ਟੈਗ ਲੱਗਾ ਹੋਏਗਾ, ਪਿਓਰ ਕੰਪਨੀ ਦੀ ਨਿਸ਼ਾਨੀ ਇੱਥੋਂ ਹੁੰਦੀ ਹੈ। ਇਹ ਲਓ, ਕੰਪਨੀਆਂ ਟੈਗ ਵੀ ਲਾ ਕੇ ਦਿੰਦੀਆਂ ਜੀ ਤੁਹਾਨੂੰ। ਤੇ ਕਲਰ ਵੇਖ ਲਓ, ਬੜੇ ਸੋਹਣੇ, ਸਿਰਫ ਤੇ ਸਿਰਫ 1250 ਰੁਪਏ ਦਾ ਸੂਟ, 2150 ਵਾਲਾ ਹੈ, 1250 ਚ ਤੁਹਾਨੂੰ ਦੇ ਦਾਂਗਾ। ਛੇਤੀ ਆਰਡਰ ਕਰ ਦਿਓ, ਛੇਤੀ ਤੋਂ ਛੇਤੀ। ਇਹ ਲਓ, ਇੱਕ ਮੈਂ ਹੋਰ ਦਿਆਂ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਵੈਲਵਟ, ਡਿਜੀਟਲ ਪ੍ਰਿੰਟ ਦੀ ਵੈਲਵਟ ਤੇ ਰੇਟ ਸੁਣ ਕੇ ਹੋ ਜਾਓਗੇ ਹੈਰਾਨ। ਪਲੀਜ਼ ਛੇਤੀ ਆਰਡਰ ਕਰ ਦਿਓ। ਦੇਖੋ, ਬੜੇ ਬੜੇ ਸੋਹਣੇ ਆਰਟੀਕਲ, ਦੁਪੱਟਾ ਦਿਆਂਗੇ ਨਾਲ ਵਧੀਆ ਸਟੋਲ। ਸਾਡੇ ਪ੍ਰੈਸ ਵਾਲੇ ਵੀਰ ਜੀ ਨੇ ਕਿਹਾ, "ਭਾਜੀ, ਤੁਸੀਂ ਆਫਰਾਂ ਨਹੀਂ ਲਾਉਂਦੇ।" ਆਪਾਂ ਤੁਹਾਨੂੰ ਆਫਰਾਂ ਵੀ ਲਾ ਦਿਆਂਗੇ। ਦੀਪਕ ਕੁਮਾਰ ਜੀ ਨੇ ਕਿਹਾ, "ਭਾਜੀ, ਤੁਸੀਂ ਆਫਰਾਂ ਨਹੀਂ ਲਾਉਂਦੇ।" ਮੈਂ ਕਿਹਾ, ਹੁਣ ਤੂੰ ਆਫਰ ਹੀ ਸੁਣੀਂ ਮੁਲਤਾਨੀ ਕਲੈਕਸ਼ਨ ਦੀ। ਸ਼ੇਅਰ ਕਰ ਦੀਂ ਵੀਡੀਓ, ਨਹੀਂ ਤਾਂ ਘਸੁੰਨ ਬਹੁਤ ਪੈਣੇ ਜੇ। ਆ ਚੱਕੋ, ਆ ਗਈ ਸਮਝ? ਆ ਲਓ ਜੀ, ਛੇਤੀ ਛੇਤੀ ਕਰ ਦਿਓ ਆਰਡਰ। ਸਿਰਫ ਤੇ ਸਿਰਫ 1200 ਵਾਲਾ ਸੂਟ ਦਿਆਂਗੇ ਤੁਹਾਨੂੰ 650 ਰੁਪਏ ਦੇ ਵਿੱਚ। 650 ਰੁਪਏ ਦੇ ਤੁਸੀਂ ਸੂਟ ਲੈ ਕੇ ਵੀ ਆਏ ਹੋਵੋਗੇ, ਤੁਹਾਨੂੰ ਕੁਆਲਿਟੀਆਂ ਦਾ ਪਤਾ ਵੀ ਹੈ। ਇਸ ਕੁਆਲਿਟੀ ਦਾ ਸੂਟ ਜੇ ਮਿਲ ਗਿਆ ਤੇ ਮੈਂ ਪੂਰਾ ਜ਼ਿੰਮੇਵਾਰ ਹਾਂ। 650 ਰੁਪਏ ਦਾ ਸੂਟ, ਛੇਤੀ ਛੇਤੀ ਕਰ ਦਿਓ ਆਰਡਰ। ਸਿਰਫ ਤੇ ਸਿਰਫ ਮੁਲਤਾਨੀ ਕਲੈਕਸ਼ਨ ਤੇ, ਢਕਾਂਸੂ ਰੋਡ, Rajpura, ਪਿੰਡ ਆਪਣਾ ਢਕਾਂਸੂ, ਛੇਤੀ ਆ ਜਾਓ। ਤੇ ਇਹ ਲਓ, ਆਏ ਹਾਏ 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 ਹਾਏ। ਹੁਣ ਤਾਂ ਸਵਾਦ ਹੀ ਆਣਾ ਹੈ ਵੀਡੀਓ ਪਾ ਕੇ।
ਭਾਬੀ ਦਾ ਫੋਨ ਆ ਰਿਹਾ।
ਪਿਓਰ ਪਸ਼ਮੀਨਾ ਦਾ ਸੂਟ, ਆ ਲਓ, ਪਿਓਰ ਪਸ਼ਮੀਨਾ ਦਾ ਸੂਟ, ਸਾਰਾ ਬੜਾ ਸੋਹਣਾ ਵਰਕ ਦੇ ਨਾਲ ਕੰਟਰਾਸਟ ਸ਼ਾਲ, ਸਟੋਲ ਨਹੀਂ, ਸ਼ਾਲ ਕੰਟਰਾਸਟ ਦਾਂਗੇ ਤੁਹਾਨੂੰ। ਤੇ ਐ ਲਓ, ਐਡਾ ਵੱਡਾ ਸ਼ਾਲ ਹੈ ਨਾ, ਮੈਂ ਕਹਿੰਦਾ ਪੂਰਾ Rajpura ਛੱਡੋ, ਪਟਿਆਲਾ ਵੀ ਆ ਜਾਏਗਾ ਥੱਲੇ ਇਹਦੇ। ਐ ਲਓ ਚੱਕੋ। ਰੇਟ, ਕਲਰ ਦੇਖੋ ਪਹਿਲਾਂ, ਰੇਟ ਬਾਅਦ ਚ ਦੱਸਣੇ ਆ। ਕਲਰ ਦੇਖੋ, ਬੜੇ ਬੜੇ ਸੋਹਣੇ ਕਲਰ। ਇਹ ਦੇਖੋ ਕਲਰ, ਇੱਕ, ਦੋ, ਤਿੰਨ ਤੇ ਐ ਲਓ ਗਾਜਰੀ ਚਾਰ। ਰੇਟ ਦੱਸ ਦਈਏ ਫਿਰ, ਸਿਰਫ ਤੇ ਸਿਰਫ, ਸਿਰਫ ਤੇ ਸਿਰਫ 1000 ਰੁਪਏ ਦਾ ਸੂਟ ਦਾਂਗੇ ਤੁਹਾਨੂੰ। ਮਿਲਦਾ ਲੈ ਲਿਓ, ਨਹੀਂ ਮਿਲਦਾ ਤੁਹਾਡਾ ਭਰਾ ਬੈਠਾ ਆ। ਛੇਤੀ ਆਰਡਰ ਕਰ ਦਿਓ, ਛੇਤੀ। ਇਸ ਭਾਅ ਦੇ ਵਿੱਚ ਸੂਟ ਨਹੀਂ ਮਿਲਣੇ, ਨਹੀਂ ਮਿਲਣੇ, ਨਹੀਂ ਮਿਲਣੇ। ਅੱਜ ਮੇਰਾ ਮੂਡ ਬਹੁਤ ਵਧੀਆ ਆ, ਤਾਂ ਮੈਂ ਪਾਤੀ ਹੈ ਵੀਡੀਓ। ਆਫਰਾਂ ਇਸ ਤੋਂ ਵਧੀਆ ਨਹੀਂ ਮਿਲਣੀਆਂ, ਠੀਕ ਹੈ। ਸਿਰਫ ਤੇ ਸਿਰਫ 1000 ਰੁਪਏ ਦੇ ਵਿੱਚ। ਜੇਕਰ ਨਹੀਂ ਕੁਝ ਸਮਝ ਆ ਰਹੀ, ਸਕਰੀਨਸ਼ਾਟ ਮਾਰ ਲਓ, ਤੁਹਾਨੂੰ ਫੋਟੋ ਤੱਕ ਭੇਜ ਦਿਆਂਗੇ ਅਸੀਂ। ਇੰਨੀ ਕੁ ਮਿਹਰਬਾਨੀ ਕਰ ਦਿਆਂਗੇ। ਸੇਵਾ ਤੁਹਾਡੀ ਚ ਹਾਜ਼ਰ ਹਾਂ 24 ਘੰਟੇ। Multani collection, Dhakasu road, Rajpura, near water tank. ਠੀਕ ਹੈ ਜੀ, ਛੇਤੀ ਆ ਜਾਓ, ਤੁਹਾਡੀ ਅਸੀਂ ਕਰ ਰਹੇ ਹਾਂ ਵੇਟ, ਆ ਜਾਓ।